ਸਾਢੇ ਅਠਾਰਾਂ ਉੱਨੀ ਲੱਖ ਮੂੰਹ ਲੱਗਿਆ ਇਹਦੇ ਨਾਲ, ਪਰ ਮੇਰਾ ਪਰਮਾਤਮਾ ਦੀ ਨੀਤਾਂ ਨੂੰ ਮੁਰਾਦਾਂ ਮਿਲਦੀਆਂ ਨਾ ਵੀ ਭਰਾ ਸਾਡਾ ਆਇਆ ਹੋਇਆ ਜੀ ਮੁਰਾਦ ਨਹੀਂ ਰੀਸਾਂ ਤੇ ਕੀਤੀਆਂ ਜੇ ਹੋਰ ਵਾਰ ਬਾਤਾਂ ਬੱਲੀਏ, ਫਿਰ ਲੱਗਣ ਕਮਾਦਾਂ ਵਿੱਚ ਰਾਤਾਂ ਬੱਲੀਏ। ਗੱਲਾਂ ਕਈਆਂ ਕਈਆਂ ਨੂੰ ਕੌੜੀਆਂ ਲੱਗਦੀਆਂ, ਪਰ ਮਿਹਰ ਕਰੇ ਦਿਲੋਂ ਦੁਆਵਾਂ ਨੇ ਸਭ ਦੇ ਲਈ ਸਾਡੀਆਂ। ਮੈਂ ਸਾਰੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦਾ ਵੀ ਆਪਾਂ ਗੱਡੀ ਲੈ ਕੇ ਆਉਣੀ ਵਾਲੀ ਕਮਲ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਹੈ ਵੀ ਤੁਹਾਡੇ ਭਰਾ ਦਾ ਸਨਮਾਨ ਹੋਣ ਲੱਗਿਆ ਅੱਜ। ਜੰਡੀਆਂ ਦਾ ਜੱਗਾ ਸਾਡੀ ਜ਼ਿੰਦਗੀ ਦਾ ਮਾਣ ਹੈ। ਜੇ ਭਰਾ ਬਹਿੰਦਾ ਤੇ ਲੋੜ ਪੈਣ ਤੇ ਖੜਦਾ ਵੀ ਹੈ। ਅੱਜ ਦਾ ਸਨਮਾਨ ਹੋਣ ਲੱਗਾ। ਮਿਹਰ ਕਰੇ ਪ੍ਰਮਾਤਮਾ, ਦਿਲੋਂ ਦੁਆਵਾਂ ਇਸ ਵੀਰ ਦੇ ਲਈ। ਜੱਟਪੁਰੇ ਵਾਲਾ ਮਾਨ, ਤੇ ਮੈਨੂੰ ਲੱਗਦਾ ਹੈ ਅੱਜ ਸਾਡਾ ਭਰਾ ਬੱਬੂ ਵੀ ਆਇਆ ਹੋਇਆ ਹੈ। ਝਤਰੇ ਪਿੰਡ ਹੈ ਸੁੱਖੇ ਦਾ, ਸਾਡੀ ਜ਼ਿੰਦਗੀ ਦਾ ਮਾਣ ਹੈ, ਵੀਰ ਹੈ ਸਾਡੇ। ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਇਹ ਭਰਾ ਕਹਿੰਦੇ ਅੱਜ ਪੁੱਜਿਆ। ਜੱਗੇ ਨੂੰ ਪੁੱਛਿਆ ਵੀ ਜੱਗਾ ਕਿਹਦਾ ਸਨਮਾਨ ਹੈ? ਜੱਗਾ ਕਹਿੰਦਾ ਅਮਰੀਕੇ ਮੇਰਾ ਸਨਮਾਨ ਨਹੀਂ, ਮੇਰੇ ਭਰਾਵਾਂ ਦਾ ਸਨਮਾਨ ਹੈ, ਜਿਨ੍ਹਾਂ ਨੇ ਜੱਗਾ ਬਣਾਇਆ, ਜੱਗੇ ਤੋਂ ਜੱਗਾ ਜੰਡੀਆਂ ਬਣਾਇਆ, ਕਹਿੰਦਾ ਉਹਨਾਂ ਦਾ ਸਨਮਾਨ ਹੈ। ਭਗਵਾਨਪੁਰ ਦੇ ਸਾਰੇ ਪ੍ਰਮੋਟਰਾਂ ਦਾ ਦਿਲੋਂ ਧੰਨਵਾਦ ਹੈ, ਉਹ ਸਾਰੀ ਟੀਮ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਭਰਾਵਾਂ ਨੇ ਵੱਡਾ ਰੋਲ ਅਦਾ ਕੀਤਾ ਜੱਗੇ ਨੂੰ ਗੱਡੀ ਦੇਣ ਦੇ ਲਈ। ਜੱਗਾ ਸਾਡਾ ਭਰਾ ਗੱਡੀ ਤੇ ਬਹਿ ਗਿਆ। ਜੱਗਾ ਮਿਹਨਤ ਹੈ, ਕਦੇ ਸੋਚਿਆ ਨਹੀਂ ਹੋਣਾ, ਕਿਉਂਕਿ ਜੱਗੇ ਨੂੰ ਕਿੱਧਰੋਂ ਕੱਢ ਕੇ ਜੱਗੇ ਦੇ ਭਰਾਵਾਂ ਨੇ ਕਿੱਧਰਲੇ ਪਾਸੇ ਲੈ ਆਂਦਾ ਹੈ। ਕੋਈ ਟਾਈਮ ਸੀਗਾ ਜੱਗੇ ਦੇ ਨਾਮ ਤੋਂ ਦੁਨੀਆ ਕੰਬਦੀ ਸੀਗੀ, ਪਰ ਅੱਜ ਵੀ ਭਰਾ ਦੀ ਫੁੱਲ ਚੜਾਈ, ਅੱਜ ਵੀ ਚਰਚੇ ਆ, ਪਰ ਕਹਿੰਦੇ ਉਹਦੇ ਕੁਝ ਸੋਚ ਬਦਲ ਜਾਂਦੀ ਹੈ। ਪਰ ਦਿਲੋਂ ਦੁਆਵਾਂ ਹੈ। ਪਰ ਅੱਜ ਵੀ ਸਾਰੇ ਵੀਰ ਜਿਹੜੇ ਨਾਲ ਆਏ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹ ਗੱਡੀ ਦੇ ਨਾਲ ਇੱਕ ਵੱਡਾ ਜਿਹੜਾ ਮਾਨ ਸਨਮਾਨ ਹੈ, ਮੈਂ ਵੀ ਸੇਵਕ ਇੱਕ ਮੁੰਡਾ ਮੂਵ ਸਵੇਰੇ ਮੰਗਦਾ ਸੀਗਾ, ਆਪਾਂ ਉਹ ਵੀ ਦੇਣੀ ਹੈ। ਸ਼ਰਨੇ ਸਾਰੀਆਂ ਜ਼ਿੰਮੇਵਾਰੀਆਂ ਨੇ। ਉਧਰ ਸਨਮਾਨ ਜਿਹੜਾ ਆਪਣੇ ਸਾਰੇ ਭਰਾ ਇਸ ਸਨਮਾਨ ਦੇ ਵਿੱਚ ਸ਼ਾਮਲ ਹੋਣਗੇ ਜਿਹੜੇ ਵੀਰ ਆਏ ਹੋਏ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਨਮਾਨ ਨਿੱਤ ਨਿੱਤ ਨਹੀਂ ਮਿਲਦੇ ਤੇ ਨਿੱਤ ਨਿੱਤ ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਨਹੀਂ ਦਿੰਦੀਆਂ। ਇੱਕ ਵੱਡਾ ਸਨਮਾਨ ਅੱਜ ਸਾਰੇ ਸਾਡੇ ਸਤਨਾਮ ਹੋਣੀ ਵੀਰ ਨੇ, ਧਰਮਿੰਦਰ ਹੋਣੀ, ਸੇਵਕ ਹੋਣੀ, ਸਾਡੀ ਜ਼ਿੰਦਗੀ ਦਾ ਮਾਣ ਹੈ। ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਇੱਕ ਵੱਡਾ ਰੋਲ ਅੱਜ ਦੇ ਮੇਲੇ ਦੇ ਲਈ, ਸਾਰਾ ਪਿੰਡ ਜਿਹੜਾ ਅੱਜ ਖੁਸ਼ ਹੈ। ਇੱਕ ਵੱਡੀ ਗੱਡੀ ਦੇ ਨਾਲ ਵੱਡੇ ਵੀਰ ਦਾ ਸਨਮਾਨ ਹੋਇਆ ਹੈ। ਜੱਗਾ ਜੰਡੀਆਂ ਵਾਲਾ ਭਰਾ ਹੈ, ਜਿਹਨੇ ਮਾਲਵੇ ਦੇ ਮੇਲੇ ਦੇ ਵਿੱਚ ਜਾਨ ਪਾਈ ਹੋਈ ਹੈ। ਕਿਸੇ ਪਲੇਅਰ ਨਾਲ ਧੱਕਾ ਨਹੀਂ ਕੀਤਾ, ਪਿਆਰ ਨਾਲ, ਤੇ ਪਲੇਅਰ ਵੀ ਪਿਆਰ ਕਬੂਲਦੇ ਆ ਵੀ ਜੱਗਾ। ਲੋਕੀ ਗੱਲਾਂ ਕਰਦੇ ਨੇ, ਪਲੇਅਰ ਵੀ ਜੱਗਾ ਬਾਈ ਆਖੂ ਤੇ ਜਾਨ ਹਾਜ਼ਰ ਹੈ। ਅੱਜ ਉਹ ਜੱਗੇ ਦਾ ਸਨਮਾਨ ਜਿਹੜਾ ਹੋਣ ਲੱਗਿਆ ਹੈ ਤੇ ਦਿਲੋਂ ਦੁਆਵਾਂ ਇਸ ਵੀਰ ਦੇ ਲਈ ਹੈ। ਮਿਹਰ ਕਰੇ ਪ੍ਰਮਾਤਮਾ, ਵਾਹਿਗੁਰੂ ਹੋਰ ਤਰੱਕੀਆਂ ਦੇਵੇ। ਉਧਰ ਗੁਰਵੀਰ ਹੋਣੀ ਸਾਡੇ ਵੀਰ ਆਏ ਹੋਏ ਆ। ਆਪਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ। ਜਿੱਥੋਂ ਦੀ ਗੱਡੀ ਲੰਘਦੀ ਇੱਕ ਵਾਰੀ ਤਾੜੀ ਮਾਰ ਦਿਆ ਕਰੋ, ਕਿਉਂਕਿ ਹੌਸਲਾ ਹੋ ਜਾਂਦਾ ਹੈ। ਮਿਹਰ ਕਰੇ ਪ੍ਰਮਾਤਮਾ, ਆਪਾਂ ਕਹਿੰਦੇ ਵੀ ਹੋਰ ਭਰਾ ਤਰੱਕੀਆਂ ਕਰਨ। ਦਿਲੋਂ ਦੁਆਵਾਂ ਇਹ ਸਾਡੇ ਵੱਡੇ ਵੀਰ ਦੇ ਲਈ ਹੈ। ਬੜਾ ਪਿਆਰ ਹੈ ਲੋਕਾਂ ਦੇ ਵਿੱਚ, ਦੁਨੀਆ ਬੜਾ ਪਿਆਰ ਕਰਦੀ ਹੈ ਸਾਡੇ ਵੀਰ ਨੂੰ।
ਮੈਨੂੰ ਲੱਗਦਾ ਮਾਨ ਬਾਈ ਆਹ ਗਰੁੱਪ ਦੇ ਸਨੈਪਚੈਟ ਪਾਤੀ ਹੋਣੀ ਹੈ ਨਾ, ਦਿੱਲੀ ਵੇਖਿਆ ਤੇ ਸਦਾਈ ਦੇ ਕੰਮ ਇਦਾਂ ਦੇ ਹੁੰਦੇ ਆ। ਭਰਾ ਸਾਡਾ ਕੁਲਵਿੰਦਰਾ ਬਾਕੀ ਮਾਣ ਹੈ। ਅੱਜ ਗੁਰਪ੍ਰੀਤ ਕਿਤੇ ਨਜ਼ਰ ਨਹੀਂ ਆ ਰਿਹਾ, ਗੱਲਾਂ ਲੱਗਣਗੀਆਂ ਟਿਕਾਣੇ। ਜਦੋਂ ਅਫਸਾਨਾ ਖਾਨ ਨੇ ਸਟੋਰੀ ਪਾਈ ਹੈ ਨਾ ਤੇ ਆਖਿਆ ਵੀ ਜੱਗਾ ਸਾਡੇ ਏਰੀਆ ਦਾ ਨਾਮ ਹੈ, ਤੇ ਮੈਨੂੰ ਉਦੋਂ ਪਤਾ ਲੱਗ ਗਿਆ ਵੀ ਇਹ ਗੁਰਪ੍ਰੀਤ ਦੇ ਕੰਮ ਹੋਏ ਆ। ਗੁਰਪ੍ਰੀਤ ਸਾਡੀ ਜ਼ਿੰਦਗੀ ਦਾ ਮਾਣ ਹੈ। ਸਾਰੇ ਵੀਰਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਮਿਹਰ ਕਰੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਇਹਨਾਂ ਵੀਰਾਂ ਨੂੰ। ਸੁਖਰਾਜ, ਕੁਝ ਗੱਲਾਂ ਹੋਣੀਆਂ ਚਾਹੀਦੀਆਂ ਨੇ। ਸਕਾਰਪੀਓ ਗੱਡੀ ਚਿੱਟੇ ਰੰਗ ਦੀ ਗੱਡੀ ਹੈ, ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ। ਇਹ ਸਕਾਰਪੀਓ ਗੱਡੀ ਮਾਨ ਦੇ ਵਿੱਚ ਮਿਲੇ, ਐਨੇ ਇਕੱਠ ਦੇ ਸਾਹਮਣੇ ਮਿਲੇ, ਐਨੇ ਯਾਰਾਂ ਦੋਸਤਾਂ ਦੇ ਵਿੱਚ ਮਿਲੇ, ਤੇ ਇਦੂੰ ਵੱਡੇ ਮਾਣ ਵਾਲੀ ਗੱਲ ਕੀ ਹੋ ਸਕਦੀ ਹੈ? ਮੇਰੀ ਜੱਗੇ ਵੀਰ ਬਹੁਤ ਬਹੁਤ ਮੁਬਾਰਕਾਂ ਹੈ। ਪਰਮਾਤਮਾ ਆਉਣ ਵਾਲਾ ਸਮਾਂ ਹੋਰ ਵੀ ਵਧੀਆ ਲਿਆਵੇ, ਤੈਨੂੰ ਲੰਬੀ ਉਮਰ ਬਖਸ਼ੇ, ਕਿਉਂਕਿ ਜਦੋਂ ਭਰਾ ਨਾਲ ਖੜ ਜਾਂਦੇ ਆ ਤੇ ਫਿਰ ਕੋਈ ਘਾਟ ਨਹੀਂ ਰਹਿ ਜਾਂਦੀ। ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਮਾਣ ਬਖਸ਼ਿਆ ਹੈ। ਅੱਜ ਡੱਗੋਰੁਮਾਨੇ ਦੀ ਧਰਤੀ ਤੇ ਜਿੰਨੇ ਵੀ ਕਬੱਡੀ ਨੂੰ ਚਾਹਣ ਵਾਲੇ ਆਏ ਆ, ਸਾਰਿਆਂ ਵੱਲੋਂ ਜੱਗੇ ਵੀਰ ਲਈ ਮੁਬਾਰਕਬਾਦ ਹੈ। ਵੱਡਾ ਸਨਮਾਨ ਸਕਾਰਪੀਓ ਗੱਡੀ ਦੇ ਨਾਲ, ਵੀਹ ਲੱਖ ਦੀ ਕੀਮਤ ਹੋਣੀ ਇਸ ਗੱਡੀ ਦੀ। ਜਿੰਨੇ ਵੀ ਸਹਿਯੋਗੀ ਆਏ ਆ, ਮਾਨ ਹੈ, ਜੱਟ ਪਰਿਵਾਰ ਹੈ, ਨਾਲ ਸਾਡੇ ਮਨਜੋਤ ਹੋਣੇ ਆ, ਜੋਤ ਹੋਣੇ ਆ, ਨੱਟੂ ਸਾਗੋਕੇ ਵਾਲਾ, ਸਰਪੰਚ ਘੋੜੀ ਹੈ, ਬੱਬੋ ਵਾਲਾ ਸ਼ਰਮਾ ਸੁਲਤਾਨ ਹੋਣੀ ਹੈ, ਹੋਰ ਵੀ ਜਿੰਨੇ ਵੀਰ ਆਏ ਆ, ਸੁੱਖੇ ਹੋਣੀ ਆਏ ਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ।
ਜੱਟਪੁਰੇ ਵਾਲਾ ਮਾਨ, ਕਮਲ ਢੀਂਡਸਾ।
ਵੱਡਾ ਮਾਨ ਸਨਮਾਨ ਵੱਡੀ ਗੱਡੀ ਦੇ ਨਾਲ ਕੀਤਾ ਗਿਆ ਹੈ। ਅੱਜ ਦਾ ਦਿਨ ਮੇਰੀ ਜੱਗੇ ਵੀਰ ਦੀ ਜ਼ਿੰਦਗੀ ਦੇ ਵਿੱਚ ਇੱਕ ਇਤਿਹਾਸਕ ਬਣਦਾ ਹੈ, ਕਿਉਂਕਿ ਇੰਨੀ ਪ੍ਰਾਪਤੀ, ਇੰਨਾ ਪਿਆਰ, ਇੰਨਾ ਸਨਮਾਨ ਇਹ ਵੀ ਕਰਮਾਂ ਵਾਲੇ ਰਿਸ਼ਤੇ ਹੁੰਦਾ ਹੈ।
ਮੁਬਾਰਕਾਂ ਬਾਈ।
ਤੇ ਅੱਜ ਦਾ ਦਿਨ ਤੇਰੀ ਜ਼ਿੰਦਗੀ ਦੇ ਲਈ ਬਹੁਤ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਇਤਿਹਾਸਕ ਦਿਨ ਬਣ ਗਿਆ। ਵਾਹਿਗੁਰੂ ਮਿਹਰ ਕਰੇ, ਇਹਨਾਂ ਦੇ ਮਾਨ ਸਨਮਾਨ, ਇਹਨਾਂ ਦੀਆਂ ਖੁਸ਼ੀਆਂ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਣ, ਇਹ ਆਪਾਂ ਸਾਰਿਆਂ ਨੇ ਦੁਆ ਕਰਨੀ ਹੈ। ਵਾਹਿਗੁਰੂ ਮਿਹਰ ਕਰੇ। ਮੈਂ ਸ਼ੁਰੂ ਕਰਨ ਜਾ ਰਿਹਾ, ਸਾਡੇ ਪ੍ਰਬੰਧਕ ਵੀ ਆ ਰਿਹਾ ਹੈ ਉਧਰ ਦੀਪੂ ਚੋਪੜਾ, ਓਟੂ ਇਮੀਗ੍ਰੇਸ਼ਨ, Hockey Australia, Lovely Kochar, Karnal Australia, Sona Canada, Sharma Mudki, Mandeep Rana U S A ਤੇ ਕੇਵੀਰ ਐਡਵੋਕੇਟ। ਇਹਨਾਂ ਵੀਰਾਂ ਦੇ ਵੀ ਅੱਜ ਦੇ ਟੂਰਨਾਮੈਂਟ ਲਈ ਬਹੁਤ ਯੋਗਦਾਨ ਹੈ। ਇਹਨਾਂ ਵੀਰਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਦਾ ਸਾਰੇ ਸਤਿਕਾਰਯੋਗ ਵੀਰਾਂ ਨੂੰ ਵੀ ਆਪੋ ਆਪਣੀਆਂ ਕੁਰਸੀਆਂ ਤੇ ਬੈਠ ਜਾਈਏ ਤੇ ਆਪਾਂ ਤਗੜੇ ਮੁਕਾਬਲੇ ਦੀ ਸ਼ੁਰੂਆਤ ਜਿਹੜੀ ਆਪਾਂ ਮੈਚ ਇੱਥੇ ਪੈਂਡਿੰਗ ਰੱਖਿਆ ਹੋਇਆ।